बोलो मेहंदीपुर धाम की जय, सालासर धाम की जय,
सीताराम जी भगवान की जय, भैरव बाबा की जय, सरकार की जय, समाधि वाले ਬਾਬਾ ਕੀ
ਜੈ। ਸ਼੍ਰੀ ਰਾਮ। ਓਕੇ ਭਾਈ।
ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਾਬੇ ਦੀ ਕਿਰਪਾ ਨਾਲ 13ਵਾਂ ਆਯੋਜਨ ਮਹਿੰਦੀਪੁਰ ਧਾਮ ਵਿਖੇ ਕੀਤਾ ਜਾ ਰਿਹਾ ਹੈ, ਜਿਸ ਵਿੱਚ ਹਿੰਦੁਸਤਾਨ ਦੇ ਮਸ਼ਹੂਰ ਭਜਨ ਗਾਇਕ ਮੁਕੇਸ਼ ਬਾਗੜਾ ਜੀ, ਪ੍ਰਵਿੰਦਰ ਪਲਕ ਜੀ ਫਤਿਹਾਬਾਦ ਅਤੇ ਸ਼ੁਭਮ ਰੋਮ ਜੀ ਕਲਕੱਤਾ ਵਾਲੇ ਬਾਬਾ ਦਾ ਭਜਨ ਕਰਨਗੇ ਅਤੇ 56 ਭੋਗ ਬਾਬਾ ਨੂੰ ਸਵਾ ਮਣੀ ਦਾ ਭੋਗ, ਸੁੰਦਰ ਦਰਬਾਰ ਬਾਬਾ ਦਾ ਸਜਾਇਆ ਜਾਵੇਗਾ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਭ ਭਗਤਾਂ ਨੂੰ ਬੇਨਤੀ ਹੈ ਕਿ ਹੁੰਮ ਹੁਮਾ ਕੇ ਬਾਲਾ ਜੀ ਜ਼ਰੂਰ ਪਹੁੰਚਣ, ਬਾਬਾ ਦੇ ਦਰਸ਼ਨ ਕਰਨ।
ਸੰਗਤਾਂ ਜਿਹੜੀਆਂ ਤੁਹਾਡੀਆਂ ਕਿਸ ਤਰ੍ਹਾਂ ਨਾਲ ਪਹੁੰਚਣਗੀਆਂ ਤੁਹਾਡੀਆਂ ਕੋਈ?
ਸੰਗਤਾਂ ਦੀ ਅਲੱਗ-ਅਲੱਗ ਤਰ੍ਹਾਂ ਦੀ ਵਿਵਸਥਾ ਹੈ। ਟ੍ਰੇਨ ਦੁਆਰਾ ਵੀ ਅਸੀਂ ਵਿਵਸਥਾ ਕੀਤੀ ਹੋਈ ਹੈ, ਬੱਸਾਂ ਵੀ ਅਲੱਗ-ਅਲੱਗ ਸਟੇਸ਼ਨਾਂ ਤੋਂ ਜਾਣਗੀਆਂ। ਆਪਣੇ ਸਾਧਨ ਰਾਹੀਂ ਵੀ ਸੰਗਤਾਂ ਬਾਲਾ ਜੀ ਮਹਿੰਦੀਪੁਰ ਪਹੁੰਚ ਸਕਦੀਆਂ। ਜੋ ਵੀ ਸੰਗਤ ਜਾਵੇ, ਜਾਣ ਦਾ ਪਹਿਲਾਂ ਸਾਨੂੰ ਇਨਫੋਰਮੇਸ਼ਨ ਜ਼ਰੂਰ ਦੇਵੇ ਤਾਂ ਜੋ ਉਹਨਾਂ ਦੀ ਰਹਿਣ ਦੀ ਵਿਵਸਥਾ ਅਸੀਂ ਕਰ ਸਕੀਏ।
श्री बालाजी यात्रा संघ पूरे देश में प्रसिद्ध हो चुका है जी, सिर्फ राजेश जी की कृपा से, इन्हों के प्रयास से। इन्होंने एक मोतियों की तरह जुड़ दिया है जी। हर शहर को 25 ब्रांचें बना दी हैं जी। सब राजेश जी की वजह से ये हुआ है जी। इनके कहे अनुसार ही हम चलते हैं जी, जो आदेश होते हैं इनके मानते हैं जी। हाँ जी, सबसे बढ़िया काम इन्होंने किया है जी, संगत को बालाजी धाम से जोड़ दिया जी। लोग भूत प्रेत से डरते थे जी, इन्होंने ये बीड़ा उठाया हुआ भी हर बंदे को मेहंदीपुर धाम से जोड़ना है जी हमने। बस हमारी तो यही कृपा है जी, जितने हमारी बसें, जितनी ट्रेनें जाती हैं, सब यात्रियों का भला हो जाए जी, बस उससे जोड़ना है जी, मेहंदीपुर धाम से जी। बोल दरबार की जय।
ਵੀਰ ਬਜਰੰਗੀ।
हर हर महादेव।
ओ मेहंदीपुर
सरकार की जय।
भैरव
बाबा की जय।
ओ प्रेत सरकार ओ समाधि वाले बाबा की ओ महंत जी महाराज ओ सच्चे
की जय। जय। की जय हो। दरबार की जय हो। छायाकार, यूट्यूबर, पत्रकार जितने भी हैं उनको साधुवाद है जी। हमारी इस छोटी सी बुलावे पे आए हैं जी, आपका बहुत बहुत धन्यवाद है जी। बालाजी यात्रा संघ, हमारे प्रधान के सारे समस्त मीडिया का बहुत बहुत धन्यवाद करता है जी। और आने का आपको सबको मेहंदीपुर धाम में निमंत्रण है जी। आप आइए, 30 तारीख को पहुंचिए, 31 को कीर्तन है जी।
ਬੋਲ ਬਾਲਾਜੀ ਮਹਾਰਾਜ।
महाराज।
ਭੰਡਾਰੇ ਦਾ ਆਯੋਜਨ ਕੀਤਾ ਜਾ ਰਿਹਾ, ਕੀ ਕੀ ਫੈਸਿਲਿਟੀ ਹੈ, ਕਿੱਥੇ ਭੰਡਾਰੇ ਦੀ ਸਾਈਟ ਹੈ ਜੀ?
ਬੋਲ ਬਾਲਾਜੀ ਮਹਾਰਾਜ ਕੀ। ਸ਼੍ਰੀ ਬਾਲਾਜੀ ਯਾਤਰਾ ਸੰਘ ਬੁਢਲਾਡਾ, ਜੋ ਕਿ 31/8/2025 ਨੂੰ ਮਹਿੰਦੀਪੁਰ ਧਾਮ ਦੇ ਵਿੱਚ ਜਾ ਕੇ ਜਾਗਰਣ ਕਰ ਰਿਹਾ ਹੈ ਔਰ ਭੰਡਾਰਾ 30 ਤਰੀਕ ਨੂੰ ਸ਼ੁਰੂ ਹੋ ਜਾਣਾ, ਜੋ 1 ਤਰੀਕ ਤੱਕ 24 ਘੰਟੇ ਬਾਬੇ ਦੇ ਭੰਡਾਰ ਚੱਲਦੇ ਰਹਿਣਗੇ।
ਕਿ ਸੰਗਤ ਨੂੰ ਕੀ ਅਪੀਲ ਹੈ ਜਿਹੜੀ ਉੱਥੇ ਪਹੁੰਚਣ ਵਾਲੀ ਹੈ?
ਬਾਲਾਜੀ ਯਾਤਰਾ ਸੰਘ ਬੁਢਲਾਡਾ ਵੱਲੋਂ ਸਾਰੇ ਪਰਿਵਾਰ, ਸਾਰੀ ਸੰਗਤ ਨੂੰ ਇਹੀ ਅਪੀਲ ਹੈ ਵੀ ਜ਼ਿਆਦਾ ਤੋਂ ਜ਼ਿਆਦਾ ਸੰਗਤ ਬਾਲਾਜੀ ਜਾਗਰਣ 'ਚ ਬਾਲਾਜੀ ਦੇ ਦਰਸ਼ਨ ਕਰਨ। ਉੱਥੇ ਦਰਬਾਰ ਇੱਕ ਸੰਕਟਹਾਰੀ ਦਰਬਾਰ ਹੈ ਬਾਲਾਜੀ ਦਾ। ਉੱਥੇ ਸਾਰੇ ਸੰਕਟ ਬਾਬੇ ਦੇ, ਸਰੀਰਕ ਕਸ਼ਟ, ਕੋਈ ਓਪਰੀ ਪਰਾਈ, ਸਾਰੇ ਕਸ਼ਟ ਬਾਲਾ ਦੇ ਕੱਟਦੇ ਨੇ ਤੇ ਨਾਲੇ ਤਾਂ ਜਾਗਰਣ ਦਾ ਗੁਣਗਾਨ ਸੁਣਨ ਤੇ ਬਾਬਾ ਜੀ ਦੇ ਦਰਸ਼ਨ, ਬਾਲਾਜੀ ਦੇ ਦਰਸ਼ਨ ਕਰਨ।
ਤੁਹਾਡੀਆਂ ਹੁਣ ਤੱਕ ਟੋਟਲ ਕਿੰਨੀਆਂ ਬ੍ਰਾਂਚਾਂ ਨੇ ਜੀ ਤੇ ਕਿੱਥੇ ਕਿੱਥੇ ਕਿਵੇਂ ਕਿਵੇਂ ਕੰਮ ਕਰਦੇ?
ਸਾਡੀ ਪੰਜਾਬ, ਹਰਿਆਣਾ, ਦਿੱਲੀ, ਕਲਕੱਤਾ ਜੀ ਲਗਭਗ 25 ਬ੍ਰਾਂਚਾਂ ਨੇ ਬਾਲਾਜੀ ਯਾਤਰਾ ਸੰਘ ਬੁਢਲਾਡਾ ਦੀਆਂ। ਉਹ ਸਾਰੀਆਂ ਇਕਜੁੱਟ ਹੋ ਕੇ ਪਰਿਵਾਰ ਇੱਕ ਬਣ ਕੇ, ਸਾਡਾ ਸੰਘ ਨਹੀਂ, ਸਾਡਾ ਇੱਕ ਪਰਿਵਾਰ ਹੈ। ਸਾਰੇ ਛੋਟੇ ਵੱਡੇ ਵੱਡੇ ਭਰਾ ਸਾਡੇ ਸਾਰੇ ਨੇ ਤੇ ਸਾਰਾ ਇੱਕ ਏਕਤਾ ਨਾਲ ਅਸੀਂ ਬਾਲਾਜੀ ਜਾਗਰਣ ਜਾ ਕੇ ਉੱਥੇ ਬਾਲਾਜੀ ਦਰਬਾਰ ਦੇ ਵਿੱਚ ਬਾਬਾ ਦਾ ਗੁਣਗਾਨ ਕਰਦੇ ਹਾਂ। ਪਿਛਲੇ ਲਗਭਗ 25 ਸਾਲਾਂ ਤੋਂ ਇਹ ਸਾਡੀ ਯਾਤਰਾ ਸੰਘ ਬਣੀ ਹੋਈ ਹੈ ਔਰ ਸਾਡਾ ਮੇਨ ਉਦੇਸ਼ ਹੈ ਵੀ ਵੱਧ ਤੋਂ ਵੱਧ ਯਾਤਰੀਆਂ ਨੂੰ ਮਹਿੰਦੀਪੁਰ ਬਾਲਾਜੀ ਲੈ ਕੇ ਜਾਈਏ, ਉੱਥੋਂ ਦੀ ਮਹਿਮਾ ਲੋਕਾਂ ਨੂੰ ਪਤਾ ਲੱਗੇ, ਬਾਲਾਜੀ ਉਹਨਾਂ ਦੇ ਸੰਕਟ ਕੱਟਣ, ਮਨੋਕਾਮਨਾ ਪੂਰੀ ਕਰੇ। ਸਾਡਾ ਮੇਨ ਉਦੇਸ਼ ਯਾਤਰਾ ਦਾ ਹੀ ਹੈ।
ਸਾਲ 'ਚ ਪ੍ਰੋਗਰਾਮ ਇੱਕੋ ਹੀ ਹੁੰਦਾ ਜੀ?
ਸਾਲ ਦੇ ਵਿੱਚ ਮਹਿੰਦੀਪੁਰ ਬਾਲਾਜੀ ਇੱਕ ਹੁੰਦਾ, ਪਰ ਸਾਡੀ ਬ੍ਰਾਂਚਾਂ ਦੇ ਵਿੱਚ ਹੁੰਦਾ ਰਹਿੰਦਾ ਹੈ। ਕੋਈ ਹਿਸਾਰ ਹੋ ਗਿਆ, ਹੁਸ਼ਿਆਰਪੁਰ ਹੋ ਗਿਆ, ਸਾਲ ਦੇ ਵਿੱਚ ਕੋਈ ਕੋਈ ਬ੍ਰਾਂਚ ਅਲੱਗ-ਅਲੱਗ ਕਰਾਉਂਦੇ ਨੇ। ਮਹਿੰਦੀਪੁਰ ਬਾਲਾਜੀ ਦਾ ਇੱਕੋ ਹੀ ਵਿਸ਼ਾਲ ਜਾਗਰਣ ਹੁੰਦਾ ਹੈ। ਲਗਭਗ 700 ਰੂਮ ਸਾਡੇ ਉੱਥੇ ਬੁੱਕ ਨੇ, 5000 ਯਾਤਰੀ ਸਾਡੇ ਜੋ ਸਾਡੀ ਕਾਗਜ਼ਾਂ ਦੇ ਵਿੱਚ ਨੋਟ ਨੇ, 5000 ਯਾਤਰੀ ਆਪਣੇ ਜਾ ਰਹੇ ਨੇ ਉੱਥੇ ਬਾਲਾਜੀ ਦੇ।
ਰੂਮ ਬੁੱਕ ਹੁੰਦੇ ਆ, ਤੁਹਾਡੀ ਸੰਸਥਾ ਵੱਲੋਂ ਕਰਵਾਏ?
ਸਾਡੀ ਸਾਰੀ ਵਿਵਸਥਾ ਸਾਡੀ ਸੰਸਥਾ ਵੱਲੋਂ ਹੁੰਦੀ ਹੈ। ਜੋ ਸਾਨੂੰ ਨੋਟ ਕਰਾਏਗਾ, ਜੋ ਸਾਡੀ ਜਾਣਕਾਰੀ ਦੇ ਕੇ ਜਾਏਗਾ, ਉਹਦੀ ਪੂਰੀ ਸੁਵਿਧਾ ਸਾਡੀ ਸੰਸਥਾ ਵੱਲੋਂ ਹੈ। ਜੋ ਅਨਨੋਨ ਪਰਸਨ ਜਾਂਦਾ, ਉਹਦੀ ਸਾਡੀ ਕੋਈ ਜ਼ਿੰਮੇਵਾਰੀ ਨਹੀਂ ਹੁੰਦੀ ਜੀ।
ਕੀ ਜੈ! ਬੋਲ ਮਹਿੰਦੀਪੁਰ ਸਰਕਾਰ ਕੀ ਜੈ!
ਹਾਂਜੀ, ਕੀ ਨਾਮ ਕੀ ਹੈ ਆਪਣਾ ਜੀ?
ਮੇਰਾ ਨਾਮ ਸੋਨੂ ਹੈ ਜੀ।
ਤੁਹਾਡੇ ਕੋਲ ਕਿਹੜੀ ਬ੍ਰਾਂਚ ਦਾ ਉਦੇਸ਼?
ਸਾਡੀ ਬ੍ਰਾਂਚ ਰਤੀਆ ਬ੍ਰਾਂਚ ਹੈਗੀ ਜੀ।
ਕਿਸ ਤਰ੍ਹਾਂ ਕੰਮ ਕਰਦੀ ਹੈ ਤੁਹਾਡੀ ਬ੍ਰਾਂਚ ਜਦੋਂ ਇਹ?
ਸਾਡੀ ਬ੍ਰਾਂਚ ਕੰਮ ਕਰਦੀ ਹੈਗੀ ਹੈ। ਸਾਡੀ ਬ੍ਰਾਂਚ ਦਾ ਉਦੇਸ਼ ਹੈ ਕਿ ਵੱਧ ਤੋਂ ਵੱਧ ਸੰਗਤ ਨੂੰ ਮਹਿੰਦੀਪੁਰ ਬਾਲਾ ਜੀ ਲੈ ਕੇ ਜਾਵੇ ਤੇ ਉੱਥੇ ਦਰਸ਼ਨ ਕਰਾਵੇ ਜੀ।
ਜਿਹੜੀ ਸਾਡੀ ਰਤੀਆ ਬ੍ਰਾਂਚ ਹੈ ਜੀ, ਉਹ ਪੂਰੀ ਰਤੀਆ ਨੂੰ ਸੋਨੂ ਭਰਾ ਨੇ ਬਾਲਾ ਜੀ ਦੇ ਰੰਗ ਦੇ ਵਿੱਚ ਰੰਗਿਆ ਹੋਇਆ ਹੈ।
ਬੋਲ ਸਾਚੇ
ਦਰਬਾਰ ਕੀ ਜੈ!
ਪੂਰੀ ਰਤੀਆ ਨਹੀਂ ਸਰ, ਜਿੰਨੀਆਂ ਵੀ ਸਾਰੀਆਂ ਬ੍ਰਾਂਚਾਂ ਨੇ, ਚਾਹੇ ਉਹ ਮਾਨਸਾ ਹੈ, ਮੌੜ ਹੈ, ਕਾਲਾਂਵਾਲੀ ਹੈ, ਹਿਸਾਰ ਹੈ। ਸਾਡੇ ਮਹਿਤਾ ਜੀ, ਮਹਿਤਾ ਜੀ ਅੱਗੇ ਆਓ। ਆਓ ਮਹਿਤਾ ਜੀ। ਸਾਡੇ ਸੁਰਿੰਦਰ ਮਹਿਤਾ ਜੀ ਜੋ ਇੱਕ ਮਹੀਨਾ ਪੂਰੀ ਆਪਣੀ ਡਿਊਟੀ ਬਾਲਾਜੀ ਯਾਤਰਾ ਸੰਘ ਨੂੰ ਦਿੰਦੇ ਨੇ ਜੀ, ਨਿਰਸਵਾਰਥ। ਇਹਨਾਂ ਭਗਤਾਂ ਦਾ ਜਿੰਨੀ ਜ਼ੋਰਦਾਰ ਤਾੜੀਆਂ ਵੱਜ ਸਕਣ ਉਨੀਆਂ ਥੋੜ੍ਹੀਆਂ ਜੀ।
ਹਾਂ
ਬੋਲੇ ਬਾਲਾਜੀ ਮਹਾਰਾਜ ਕੀ ਜੈਕਾਰਾ ਵੀਰ ਬਜਰੰਗੀ।
ਜੀ ਕੀ ਜੈ! ਹਰ ਹਰ ਮਹਾਦੇਵ।
ਅੱਜ ਤੋਂ 25 ਸਾਲ ਪਹਿਲਾਂ ਇਹ ਬਾਲਾਜੀ ਯਾਤਰਾ ਸੰਘ ਅਚਾਨਕ ਬਣੀ ਸੀ, ਜਿਹਦਾ ਸਾਡਾ ਗਵਾਹ ਹੈ ਮੇਰਾ ਵੱਡਾ ਭਰਾ ਰਤਨ ਗੋਇਲ, ਜਿਨ੍ਹਾਂ ਨੇ ਅਸੀਂ ਦੋਵਾਂ ਭਰਾਵਾਂ ਨੇ ਇਹ ਸ਼ੁਰੂਆਤ ਕੀਤੀ ਤੇ ਅੱਜ ਬਾਬੇ ਨੇ ਪੂਰੇ ਹਿੰਦੁਸਤਾਨ ਦੇ ਵਿੱਚ ਬਾਲਾਜੀ ਯਾਤਰਾ ਸੰਘ ਨੂੰ ਆਪਣੇ ਰੰਗ ਦੇ ਵਿੱਚ ਰੰਗਤਾ ਜੀ।
ਰੱਥੇ ਤੋਂ ਰਾਜੂ ਜੀ।
ਬਹੁਤ ਵਧੀਆ ਲੱਗ ਰਿਹਾ ਹੈਗਾ ਬਾਲਾ ਜੀ। ਜਦੋਂ ਅਸੀਂ ਸਟਾਰਟ ਕੀਤਾ ਇਹ ਬਾਲਾ ਜੀ ਦੀ ਕਿਰਪਾ ਦੇ ਨਾਲ, ਮੈਂ ਤੇ ਰਜੇਸ਼ ਜੀ ਹਰ ਮਹੀਨੇ ਟ੍ਰੇਨ ਤੇ ਯਾਤਰੀਆਂ ਨੂੰ ਲਗਾਤਾਰ 10 ਸਾਲ ਯਾਤਰੀਆਂ ਨੂੰ ਲੈ ਕੇ ਜਾਂਦੇ ਰਹੇ ਹਾਂ। ਸਾਨੂੰ ਇਸ ਗੱਲ ਦੀ ਬੜਾ ਮਾਣ ਹੈ, ਸੰਗਤ ਨੇ ਬਹੁਤ ਸਾਨੂੰ ਉਤਸ਼ਾਹ ਦਿੱਤਾ ਜੀ, ਤਾਂ ਅਸੀਂ ਇਸ ਮੰਜ਼ਿਲ ਤੇ ਪਹੁੰਚੇ ਜੀ ਬਾਲਾ ਜੀ ਦੀ ਕਿਰਪਾ ਦੇ ਨਾਲ। ਬਾਲਾ ਜੀ ਮਹਾਰਾਜ ਕੀ ਜੈ।
ਬੋਲ ਮਹਿੰਦੀਪੁਰ ਸਰਕਾਰ
ਕੀ ਜੈ।
बोलो मेहंदीपुर धाम की जय, सालासर धाम की जय,
सीताराम जी भगवान की जय, भैरव बाबा की जय।
ਬੋਲ ਬਾਲਾਜੀ ਮਹਾਰਾਜ ਕੀ। ਸ਼੍ਰੀ ਬਾਲਾਜੀ ਯਾਤਰਾ ਸੰਘ ਬੁਢਲਾਡਾ, ਜੋ ਕਿ 31/8/2025 ਨੂੰ ਮਹਿੰਦੀਪੁਰ ਧਾਮ ਦੇ ਵਿੱਚ ਜਾ ਕੇ ਜਾਗਰਣ ਕਰ ਰਿਹਾ ਹੈ ਔਰ ਭੰਡਾਰਾ 30 ਤਰੀਕ ਨੂੰ ਸ਼ੁਰੂ ਹੋ ਜਾਣਾ, ਜੋ 1 ਤਰੀਕ ਤੱਕ 24 ਘੰਟੇ ਬਾਬੇ ਦੇ ਭੰਡਾਰ ਚੱਲਦੇ ਰਹਿਣਗੇ।
ਕਿ ਸੰਗਤ ਨੂੰ ਕੀ ਅਪੀਲ ਹੈ ਜਿਹੜੀ ਉੱਥੇ ਪਹੁੰਚਣ ਵਾਲੀ ਹੈ?
ਬਾਲਾਜੀ ਯਾਤਰਾ ਸੰਘ ਬੁਢਲਾਡਾ ਵੱਲੋਂ ਸਾਰੇ ਪਰਿਵਾਰ, ਸਾਰੀ ਸੰਗਤ ਨੂੰ ਇਹੀ ਅਪੀਲ ਹੈ ਵੀ ਜ਼ਿਆਦਾ ਤੋਂ ਜ਼ਿਆਦਾ ਸੰਗਤ ਬਾਲਾਜੀ ਜਾਗਰਣ 'ਚ ਬਾਲਾਜੀ ਦੇ ਦਰਸ਼ਨ ਕਰਨ। ਉੱਥੇ ਦਰਬਾਰ ਇੱਕ ਸੰਕਟਹਾਰੀ ਦਰਬਾਰ ਹੈ ਬਾਲਾਜੀ ਦਾ। ਉੱਥੇ ਸਾਰੇ ਸੰਕਟ ਬਾਬੇ ਦੇ, ਸਰੀਰਕ ਕਸ਼ਟ, ਕੋਈ ਓਪਰੀ ਪਰਾਈ, ਸਾਰੇ ਕਸ਼ਟ ਬਾਲਾ ਦੇ ਕੱਟਦੇ ਨੇ ਤੇ ਨਾਲੇ ਤਾਂ ਜਾਗਰਣ ਦਾ ਗੁਣਗਾਨ ਸੁਣਨ ਤੇ ਬਾਬਾ ਜੀ ਦੇ ਦਰਸ਼ਨ, ਬਾਲਾਜੀ ਦੇ ਦਰਸ਼ਨ ਕਰਨ।
ਤੁਹਾਡੀਆਂ ਹੁਣ ਤੱਕ ਟੋਟਲ ਕਿੰਨੀਆਂ ਬ੍ਰਾਂਚਾਂ ਨੇ ਜੀ ਤੇ ਕਿੱਥੇ ਕਿੱਥੇ, ਕਿਵੇਂ ਕਿਵੇਂ ਕੰਮ ਕਰਦੇ?
ਸਾਡੀ ਪੰਜਾਬ, ਹਰਿਆਣਾ, ਦਿੱਲੀ, ਕਲਕੱਤਾ ਜੀ ਲਗਭਗ 25 ਬ੍ਰਾਂਚਾਂ ਨੇ ਬਾਲਾਜੀ ਯਾਤਰਾ ਸੰਘ ਬੁਢਲਾਡਾ ਦੀਆਂ। ਉਹ ਸਾਰੀਆਂ ਇਕਜੁੱਟ ਹੋ ਕੇ ਪਰਿਵਾਰ ਇੱਕ ਬਣ ਕੇ, ਸਾਡਾ ਸੰਘ ਨਹੀਂ, ਸਾਡਾ ਇੱਕ ਪਰਿਵਾਰ ਹੈ। ਸਾਰੇ ਛੋਟੇ ਵੱਡੇ, ਵੱਡੇ ਭਰਾ ਸਾਡੇ ਸਾਰੇ ਨੇ ਤੇ ਸਾਰਾ ਇੱਕ ਏਕਤਾ ਨਾਲ ਅਸੀਂ ਬਾਲਾਜੀ ਜਾਗਰਣ ਜਾ ਕੇ ਉੱਥੇ ਬਾਲਾਜੀ ਦਰਬਾਰ ਦੇ ਵਿੱਚ ਬਾਬਾ ਦਾ ਗੁਣਗਾਨ ਕਰਦੇ ਹਾਂ। ਪਿਛਲੇ ਲਗਭਗ 25 ਸਾਲਾਂ ਤੋਂ ਇਹ ਸਾਡੀ ਯਾਤਰਾ ਸੰਘ ਬਣੀ ਹੋਈ ਹੈ ਔਰ ਸਾਡਾ ਮੇਨ ਉਦੇਸ਼ ਹੈ ਵੀ ਵੱਧ ਤੋਂ ਵੱਧ ਯਾਤਰੀਆਂ ਨੂੰ ਮਹਿੰਦੀਪੁਰ ਬਾਲਾਜੀ ਲੈ ਕੇ ਜਾਈਏ, ਉੱਥੋਂ ਦੀ ਮਹਿਮਾ ਲੋਕਾਂ ਨੂੰ ਪਤਾ ਲੱਗੇ, ਬਾਲਾਜੀ ਉਹਨਾਂ ਦੇ ਸੰਕਟ ਕੱਟਣ, ਮਨੋਕਾਮਨਾ ਪੂਰੀ ਕਰੇ। ਸਾਡਾ ਮੇਨ ਉਦੇਸ਼ ਯਾਤਰਾ ਦਾ ਹੀ ਹੈ।
ਸਰਕਾਰੀ ਕੀ ਜੈ, ਸਮਾਧੀ ਵਾਲੇ ਬਾਬਾ ਕੀ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਾਬੇ ਦੀ ਕਿਰਪਾ ਨਾਲ 13ਵਾਂ ਆਯੋਜਨ ਮਹਿੰਦੀਪੁਰ ਧਾਮ ਵਿਖੇ ਕੀਤਾ ਜਾ ਰਿਹਾ ਹੈ, ਜਿਸ ਵਿੱਚ ਹਿੰਦੁਸਤਾਨ ਦੇ ਮਸ਼ਹੂਰ ਭਜਨ ਗਾਇਕ ਮੁਕੇਸ਼ ਬਾਗੜਾ ਜੀ, ਪਰਵਿੰਦਰ ਪਲਕ ਜੀ ਫਤਿਹਾਬਾਦ ਅਤੇ ਸ਼ੁਭਮ ਰੋਮ ਜੀ ਕਲਕੱਤਾ ਵਾਲੇ ਬਾਬਾ ਦਾ ਭਜਨ ਕਰਨਗੇ ਅਤੇ 56 ਭੋਗ ਬਾਬਾ ਨੂੰ ਸਵਾ ਮਣੀ ਦਾ ਭੋਗ, ਸੁੰਦਰ ਦਰਬਾਰ ਬਾਬਾ ਦਾ ਸਜਾਇਆ ਜਾਵੇਗਾ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਭ ਭਗਤਾਂ ਨੂੰ ਬੇਨਤੀ ਹੈ ਕਿ ਹੁੰਮ ਹੁਮਾ ਕੇ ਬਾਲਾ ਜੀ ਜ਼ਰੂਰ ਪਹੁੰਚਣ, ਬਾਬਾ ਦੇ ਦਰਸ਼ਨ ਕਰਨ।
ਜੈ ਸ਼੍ਰੀ ਰਾਮ।
ਸੰਗਤਾਂ ਦੀ ਅਲੱਗ-ਅਲੱਗ ਤਰ੍ਹਾਂ ਦੀ ਵਿਵਸਥਾ ਹੈ। ਟ੍ਰੇਨ ਦੁਆਰਾ ਵੀ ਅਸੀਂ ਵਿਵਸਥਾ ਕੀਤੀ ਹੋਈ ਹੈ। ਬੱਸਾਂ ਵੀ ਅਲੱਗ-ਅਲੱਗ ਸਟੇਸ਼ਨਾਂ ਤੋਂ ਜਾਣਗੀਆਂ। ਆਪਣੇ ਸਾਧਨ ਰਾਹੀਂ ਵੀ ਸੰਗਤਾਂ ਬਾਲਾ ਜੀ ਮਹਿੰਦੀਪੁਰ ਪਹੁੰਚ ਸਕਦੀਆਂ। ਜੋ ਵੀ ਸੰਗਤ ਜਾਵੇ, ਜਾਣ ਦਾ ਪਹਿਲਾਂ ਸਾਨੂੰ ਇਨਫੋਰਮੇਸ਼ਨ ਜ਼ਰੂਰ ਦੇਵੇ ਤਾਂ ਜੋ ਉਹਨਾਂ ਦੀ ਰਹਿਣ ਦੀ ਵਿਵਸਥਾ ਅਸੀਂ ਕਰ ਸਕੀਏ।
ਸਾਡੀ ਬ੍ਰਾਂਚ ਕੰਮ ਕਰਦੀ ਹੈਗੀ ਹੈ। ਸਾਡੀ ਬ੍ਰਾਂਚ ਦਾ ਉਦੇਸ਼ ਹੈ ਕਿ ਵੱਧ ਤੋਂ ਵੱਧ ਸੰਗਤ ਨੂੰ ਮਹਿੰਦੀਪੁਰ ਬਾਲਾ ਜੀ ਲੈ ਕੇ ਜਾਵੇ ਤੇ ਉੱਥੇ ਦਰਸ਼ਨ ਕਰਾਵੇ ਜੀ।
ਜਿਹੜੀ ਸਾਡੀ ਰਤੀਆ ਬ੍ਰਾਂਚ ਹੈ ਜੀ, ਉਹ ਪੂਰੀ ਰਤੀਆ ਨੂੰ ਸੋਨੂ ਭਰਾ ਨੇ ਬਾਲਾ ਜੀ ਦੇ ਰੰਗ ਦੇ ਵਿੱਚ ਰੰਗਿਆ ਹੋਇਆ ਹੈ।
ਬੋਲ ਸਾਚੇ
ਦਰਬਾਰ ਕੀ ਜੈ। ਰਤੀਆ ਨਹੀਂ ਸਰ, ਜਿੰਨੀਆਂ
सिर्फ बालाजी यात्रा संघ पूरे देश में प्रसिद्ध हो चुका है जी, सिर्फ राजेश जी की कृपा से, इन्हों के प्रयास से। इन्होंने एक मोतियों की तरह जुड़ दिया है जी हर शहर को। 25 ब्रांचें बना दी हैं जी, सब राजेश जी की वजह से ये हुआ है जी। इनके कहे अनुसार ही हम चलते हैं जी, जो आदेश होते हैं इनके मानते हैं जी। हाँ जी, सबसे बढ़िया काम इन्होंने किया है जी, संगत को बालाजी धाम से जोड़ दिया जी। लोग भूत प्रेत से डरते थे जी, इन्होंने ये बीड़ा उठाया हुआ भी हर बंदे को मेहंदीपुर धाम से जोड़ना है जी हमने।